ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਇੱਕ ਛੋਟੀ ਜਿਹੀ ਜਾਣਕਾਰੀ ਦੇਣੀ ਆ ਆਪਣੇ ਜਿਹੜੇ ਛੋਟੇ ਪਸ਼ੂ ਪਾਲਕ ਨੇ ਮੇਰੇ ਵਰਗੇ, ਜਿਨ੍ਹਾਂ ਕੋਲ ਕੋਈ ਆਮ ਘਰਾਂ 'ਚ ਪਸ਼ੂ ਰੱਖੇ ਹੁੰਦੇ ਪੰਜ ਸੱਤ, ਉਹਨਾਂ ਲਈ ਇਹ ਛੋਟੀ ਜਿਹੀ ਜਾਣਕਾਰੀ ਆ। ਵੱਡੇ ਜਿਹੜੇ ਫਾਰਮਾਂ ਵਾਲੇ ਵੀਰ ਆ, ਉਹ ਤੇ ਸਿਆਣੇ ਆ, ਉਹਨਾਂ ਨੂੰ ਤੇ ਨੌਲੇਜ ਬਹੁਤ ਜ਼ਿਆਦਾ ਹੁੰਦੀ ਆ, ਉਹਨਾਂ ਨੇ ਨੌਲੇਜ ਲਈ ਹੁੰਦੀ ਆ। ਸਾਡੇ ਵਰਗੇ ਘਰ ਵਾਲਿਆਂ ਨੂੰ, ਜਿਹੜੇ ਛੋਟੇ, ਉਹਨਾਂ ਨੂੰ ਨੌਲੇਜ ਘੱਟ ਹੁੰਦੀ ਆ। ਨੌਲੇਜ ਜਿਵੇਂ ਆਪਣਾ ਤਜਰਬਾ ਹੈਗਾ ਜੇ ਕੋਈ ਛੇ ਮਹੀਨੇ ਦਾ ਹੀ, ਆਪਣੇ ਡੰਗਰ ਜਿਹੜੇ ਬਾਰ-ਬਾਰ ਰਿਪੀਟ ਹੁੰਦੇ ਸੀ, ਆਪਣੇ ਕੋਲ ਗਾਵਾਂ ਵੀ ਨੇ, ਮੱਝਾਂ ਵੀ ਨੇ, ਉਹ ਬਾਰ-ਬਾਰ ਜਿਹੜੇ ਰਿਪੀਟ ਹੁੰਦੇ ਸੀ, ਆਪਾਂ ਨੂੰ ਇਹ ਹੁੰਦਾ ਵੀ ਫੀਡ ਪਾਓ ਜਾਂ ਪੱਠੇ ਪਾਈ ਜਾਓ, ਹੋਰ ਕੋਈ ਆਪਾਂ ਇਹਨਾਂ ਨੂੰ ਦੂਜੀਆਂ ਚੀਜ਼ਾਂ ਜਿਹੜੀਆਂ ਨਹੀਂ ਦਿੰਦੇ। ਆਪਾਂ ਆਪਣੇ ਪਸ਼ੂਆਂ ਨੂੰ ਆਪਣਾ ਜਿਹੜਾ ਵਾ ਤਜਰਬਾ ਕੀਤਾ ਹੋਇਆ, ਇਹ ਆ ਮਿੱਠਾ ਸੋਡਾ। ਆਪਾਂ ਹਰ ਡੰਗਰ ਨੂੰ ਲਗਾਤਾਰ ਛੇ ਸੱਤ ਮਹੀਨੇ ਤੋਂ ਮਿੱਠਾ ਸੋਡਾ ਜਿਹੜਾ ਵਾ ਹਫ਼ਤੇ 'ਚ ਦੋ ਵਾਰੀ ਦੇ ਰਹੇ ਆ, ਹਫ਼ਤੇ 'ਚ ਦੋ ਵਾਰੀ ਦੇ ਰਹੇ ਆ ਪੰਜਾਹ ਗ੍ਰਾਮ ਮਿੱਠਾ ਸੋਡਾ। ਪੰਜਾਹ ਗ੍ਰਾਮ ਇੱਕ ਦਿਨ ਛੱਡ ਕੇ ਫਿਰ ਤੀਜੇ ਦਿਨ ਛੱਡ ਕੇ ਮੰਨ ਲਓ ਦੇ ਰਹੇ ਆ। ਉਸ ਤੋਂ ਬਾਅਦ 'ਚ ਆ ਜਾਂਦਾ ਆਪਣੇ ਕੋਲ ਵੇਰਕੇ ਵਾਲਿਆਂ ਦਾ ਮਿਨਰਲ ਫੀਡ ਸਪਲੀਮੈਂਟ, ਧਾਤਾਂ ਦਾ ਮਿਕਸਚਰ। ਆਪਾਂ ਇਹ ਇਹਨਾਂ ਨੂੰ ਪੰਜਾਹ ਗ੍ਰਾਮ ਡੇਲੀ ਦਾ ਦੇਣਾ ਸ਼ੁਰੂ ਕਰਤਾ। ਜਦੋਂ ਆਪਾਂ ਇਹਨਾਂ ਨੂੰ ਪੰਜਾਹ ਗ੍ਰਾਮ ਡੇਲੀ ਦਾ ਦੇਣਾ ਸ਼ੁਰੂ ਕਰਤਾ, ਜਦੋਂ ਚਾਰ ਚਾਰ ਮਹੀਨੇ ਹੋ ਗਏ ਇਹਨਾਂ ਨੂੰ ਲਗਾਤਾਰ ਦਿੰਦਿਆਂ ਨੂੰ, ਆਪਣੇ ਸਾਰੇ ਡੰਗਰ ਜਿਹੜੇ ਆ ਬਿਲਕੁਲ ਬਣ ਗਏ ਹੁਣ ਤੇ ਕੋਈ ਇਹਨਾਂ ਦੇ ਵਿੱਚੋਂ ਦੁਬਾਰਾ ਰਿਪੀਟ ਨਹੀਂ ਹੋਇਆ। ਤੇ ਉਹਦੇ ਵਿੱਚ ਤੁਹਾਨੂੰ ਹੁਣ ਮੈਂ ਦੱਸਦਾ ਵਾਂ ਵੀ ਇਹ ਆਪਣੀ ਝੋਟੀ ਆ, ਇਹ ਦੋ ਸਾਲ ਦੀ ਆਪਣੀ ਕੱਟੀ ਆ, ਦੋ ਸਾਲ ਦੀ ਕੱਟੀ ਆ ਇਹ, ਤੇ ਇਹ ਤਿੰਨਾਂ ਮਹੀਨਿਆਂ ਦੀ ਗੱਭਣ ਆ। ਆਹ ਆਪਣੀ ਜਿਹੜੀ ਇਹ ਢਾਈਆਂ ਸਾਲਾਂ ਦੀ ਕੱਟੀ ਆ, ਇਹ ਆਪਣੀ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਆ। ਆਹ ਆਪਣੀ ਮੱਝ ਆ, ਇਹ ਵੀ ਰਿਪੀਟ ਹੁੰਦੀ ਸੀ, ਇਹ ਆਪਣੀ ਹੈਗੀ ਹੁਣ ਛੇ ਮਹੀਨਿਆਂ ਦੀ ਗੱਭਣ। ਆਹ ਗਾਂ ਆ ਅਗਲੇ ਪਾਸੇ ਆਪਣੇ ਕੋਲ। ਸਾਰੀਆਂ ਇਹ ਮਤਲਬ ਵਿਖਾ ਤੁਹਾਨੂੰ ਉਹ ਰਹੇ ਆ ਜਿਹੜਾ ਆਪਾਂ ਨੂੰ ਰਿਜ਼ਲਟ ਮਿਲਿਆ ਵਾ, ਮਤਲਬ ਇਹਨਾਂ ਦਾ ਧਾਤਾਂ ਦੇ ਮਿਕਸਚਰ ਤੋਂ। ਇਹ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਆ। ਆਹ ਜਿਹੜੀ ਗਾਂ ਵਾ ਚੋ ਰਹੇ, ਇਹ ਗਾਂ ਆਪਣੀ ਅਜੇ ਹੈਗੀ ਛੇ ਕੁ ਮਹੀਨਿਆਂ ਦੀ ਸੂਈ ਤੇ ਇਹ ਆਪਣੀ ਡੇਢ ਮਹੀਨੇ ਦੀ ਗੱਭਣ ਆ। ਆਹ ਆਪਣੀ ਗਾਂ ਜਿਹੜੀ ਇਹ ਸੱਜਰ ਸੂਈ ਆ, ਇਹ ਇਹਦਾ ਬੱਚਾ ਵਾ। ਤੇ ਆਹ ਗਾਂ ਜਿਹੜੀ ਆ ਇਹ ਆਪਣੀ ਬਹੁਤ ਜ਼ਿਆਦਾ ਰਿਪੀਟ ਹੁੰਦੀ ਸੀ ਤੇ ਇਹਦਾ ਹੁਣ ਇਲਾਜ ਜਿਹੜਾ ਇਹਦਾ ਅਜੇ ਚੱਲ ਰਿਹਾ ਵਾ। ਤੇ ਇਸ ਕਰਕੇ ਮੈਂ ਇਹ ਜਾਣਕਾਰੀ ਦੇਣਾ ਚਾਹੁੰਦਾ ਵੀ ਆਪਾਂ ਨੂੰ ਜਿਹੜੇ ਆ ਇਹ ਛੋਟੀਆਂ ਜਿਹੀਆਂ ਗੱਲਾਂ ਵੱਲ ਧਿਆਨ ਦੇ ਕੇ ਤੇ ਆਪਾਂ ਨੂੰ ਮਤਲਬ ਆਪਣਾ ਜਿਹੜਾ ਵਾ ਉਹ ਫਾਇਦਾ ਲੈਣਾ ਚਾਹੀਦਾ, ਕਿਉਂਕਿ ਆਪਾਂ ਜਿਹੜੇ ਛੋਟੇ ਕਿਸਾਨ ਆ, ਆਪਾਂ ਇਹਨਾਂ ਗੱਲਾਂ ਦਾ ਨਹੀਂ ਧਿਆਨ ਦਿੰਦੇ। ਥੋੜ੍ਹਾ ਜਿਹਾ ਖਰਚਾ ਹੁੰਦਾ, ਕੋਈ ਬਹੁਤ ਜ਼ਿਆਦਾ ਖਰਚਾ ਨਹੀਂ ਆ, ਪਰ ਇਹ ਆ ਵੀ ਆਪਾਂ ਇਹਨਾਂ ਤੋਂ ਅਣਗਹਿਲੀ ਕਰ ਜਾਂਦੇ ਆ। ਅਣਗਹਿਲੀ ਕਰਨ ਦੇ ਬਾਵਜੂਦ ਆਪਾਂ ਸਾਲ ਸਾਲ, ਛੇ ਛੇ ਮਹੀਨੇ, ਦੋ ਦੋ ਸਾਲ ਡੰਗਰ ਨੂੰ ਐਵੇਂ ਪੱਠੇ ਪਾਈ ਜਾਂਦੇ ਆ, ਉਹਦੇ ਨਾਲ ਸਾਡਾ ਜਿਹੜਾ ਨੁਕਸਾਨ ਹੁੰਦਾ। ਤੇ ਲਗਾਤਾਰ ਆਪਣੀ ਜਿਹੜੀ ਆ ਇਹਦੀ ਵਰਤੋਂ ਕਰੋ ਤੇ ਕੋਈ ਵੀ ਆਪਣਾ ਜਿਹੜਾ ਨੁਕਸਾਨ ਨਾ ਆਏ। ਸਤਿ ਸ਼੍ਰੀ ਅਕਾਲ ਜੀ।